ਸਿੱਧੂ ਦੇ ਕਤਲ ਨੂੰ ਪੂਰੇ ਹੋ ਗਏ 6 ਮਹੀਨੇ, ਅਫਸਾਨਾ ਖਾਨ ਹੋਈ ਭਾਵੁਕ, ਲਿਖਿਆ ਲੰਬਾ ਚੌੜਾ ਨੋਟ। ਸਿੱਧੂ ਮੂਸੇਵਾਲੇ ਨੂੰ ਇਸ ਦੁਨੀਆ ਤੋਂ ਗਏ 6 ਮਹੀਨੇ ਹੋ ਗਏ, ਲੇਕਿਨ ਉਹਨਾਂ ਦੇ ਚਾਹਣ ਵਾਲੇ ਅੱਜ ਵੀ ਸਿੱਧੂ ਨੂੰ ਬਹੁਤ ਯਾਦ ਕਰਦੇ ਆ। ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਚਾਹਣ ਵਾਲੇ ਬੇਹੱਦ ਦੁਖੀ ਹਨ ਤੇ ਹਜੇ ਤੱਕ ਇਸ ਗੱਲ ਤੇ ਯਕੀਨ ਨਹੀਂ ਕਰ ਪਾ ਰਹੇ। ਜਿੱਥੇ ਪੰਜਾਬੀ ਇੰਡਸਟਰੀ ਦੇ ਵਿੱਚ ਸਿੱਧੂ ਦੇ ਚਾਹਣ ਵਾਲੇ ਬਹੁਤ ਨੇ, ਉੱਥੇ ਉਹਨਾਂ ਦੀ ਭੈਣ ਅਫਸਾਨਾ ਖਾਨ ਵੀ ਸਿੱਧੂ ਦੇ ਜਾਣ ਤੋਂ ਬਾਅਦ ਬਹੁਤ ਦੁਖੀ ਹੈ ਤੇ ਲਗਾਤਾਰ ਸਿੱਧੂ ਦੇ ਲਈ ਸੋਸ਼ਲ ਮੀਡੀਆ ਤੇ ਪੋਸਟਾਂ ਵੀ ਸਾਂਝਾ ਕਰਦੀ ਹੈ। ਅਫਸਾਨਾ ਖਾਨ ਨੇ ਅੱਜ ਸਿੱਧੂ ਮੂਸੇਵਾਲੇ ਦੇ ਕਤਲ ਨੂੰ 6 ਮਹੀਨੇ ਪੂਰੇ ਹੋਣ ਤੇ ਇੱਕ ਭਾਵੁਕ ਪੋਸਟ ਸਾਂਝਾ ਕੀਤਾ, ਜਿਸ ਦੇ ਵਿੱਚ ਅਫਸਾਨਾ ਨੇ ਲਿਖਿਆ, "ਬਾਈ, ਅੱਜ ਤੈਨੂੰ ਗਏ 6 ਮਹੀਨੇ ਹੋ ਗਏ ਹਨ, ਪਰ ਸਾਨੂੰ ਅਜੇ ਵੀ ਯਕੀਨ ਨਹੀਂ ਹੁੰਦਾ। ਇੰਜ ਲੱਗਦਾ ਹੈ ਜਿਵੇਂ ਤੂੰ ਸਾਡੇ 'ਚ ਹਜੇ ਵੀ ਮੌਜੂਦ ਹੈ। ਜਦੋਂ ਤੱਕ ਸਰੀਰ 'ਚ ਸਾਹ ਰਹਿਣਗੇ ਵੀਰੇ, ਤੈਨੂੰ ਹਮੇਸ਼ਾ ਜਿਉਂਦਾ ਰੱਖਾਂਗੇ। ਸਾਡੇ ਲਈ ਤੂੰ ਹਮੇਸ਼ਾ ਸਭ ਤੋਂ ਉੱਪਰ ਹੈ ਤੇ ਰਹੇਗਾ।" ਜਾਣਕਾਰੀ ਲਈ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦਾ ਕਤਲ 29 ਮਈ ਨੂੰ ਗੋਲੀਆਂ ਮਾਰ ਕੇ ਕਰ ਦਿੱਤਾ ਗਿਆ ਅਤੇ ਉਸ ਦੇ ਜਾਣ ਤੋਂ ਬਾਅਦ ਹਰ ਕੋਈ ਹਜੇ ਵੀ ਇਸ ਕੰਮ ਨੂੰ ਨਹੀਂ ਭੁਲਾ ਪਾ ਰਿਹਾ। ਇੰਨਾ ਹੀ ਨਹੀਂ, ਅਫਸਾਨਾ ਤੇ ਸਿੱਧੂ ਨੇ ਇੰਡਸਟਰੀ ਦੇ ਵਿੱਚ ਕਈ ਵਾਰ ਲਾਈਵ ਪਰਫਾਰਮ ਕੀਤਾ ਹੈ ਤੇ ਉਹਨਾਂ ਦਾ ਇਕੱਠਾ ਗਾਇਆ ਹੋਇਆ ਗੀਤ ਧੱਕਾ, ਜੋ ਕਿ ਸੁਪਰ ਡੂਪਰ ਹਿੱਟ ਸਾਬਿਤ ਹੋਇਆ ਤੇ YouTube ਤੇ ਇਸ ਤੇ ਕਿੰਨੇ ਜ਼ਿਆਦਾ ਮਿਲੀਅਨਸ ਵਿਊਜ਼ ਵੀ ਆਏ ਹਨ। ਤੁਹਾਡੀ ਇਸ ਅਪਡੇਟ ਤੇ ਕੀ ਰਾਏ ਹੈ, ਕਮੈਂਟ ਸੈਕਸ਼ਨ 'ਚ ਜ਼ਰੂਰ ਸਾਂਝਾ ਕਰੋ।